Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿਛਲੇ ਕੁਝ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਕਾਰਨ ਜਿੱਥੇ ਲੋਕ ਬੇਹਾਲ ਹੋ ਰਹੇ ਸਨ, ਉੱਥੇ ਹੀ ਅੱਜ ਭਾਰੀ ਬਰਸਾਤ ਅਤੇ ਗੜੇਮਾਰੀ ਕਾਰਨ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ। ਪਰ ਇਸ ਹਨੇਰੀ ਅਤੇ ਭਾਰੀ ਬਰਸਾਤ ਦੇ ਕਾਰਨ ਬਟਾਲਾ ਕਾਦੀਆਂ ਰੋਡ ਤੇ ਇੱਕ ਭਾਰੀ ਦਰਖਤ ਟੁੱਟ ਕੇ ਸੜਕ ਉੱਤੇ ਡਿੱਗ ਗਿਆ, ਜਿਸ ਨਾਲ ਬਿਜਲੀ ਮਹਿਕਮੇ ਦੇ ਦੋ ਖੰਭੇ ਵੀ ਉਸ ਦੀ ਲਪੇਟ ਵਿੱਚ ਆ ਗਏ। ਇਸੇ ਤਰ੍ਹਾਂ ਹੀ ਡੱਲਾ ਮੋੜ ਤੇ ਇੱਕ ਗਰੀਬ ਪਰਿਵਾਰ ਦੇ ਝੋਪੜੇ ਉੱਪਰ ਧਰੇਕ ਦੇ ਟਾਹਣੇ ਡਿੱਗਣ ਕਾਰਨ ਝੌਂਪੜੀ ਬਿਲਕੁਲ ਟੁੱਟ ਗਈ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਜੰਗਲਾਤ ਵਿਭਾਗ ਵੱਲੋਂ ਪਹੁੰਚ ਕੇ ਦਰਖਤ ਨੂੰ ਸੜਕ ਤੋਂ ਹਟਾਇਆ ਗਿਆ। ਗੱਲਬਾਤ ਕਰਦਿਆਂ ਮੰਗਲ ਸਿੰਘ ਨੇ ਕਿਹਾ ਕਿ ਸ਼ਾਮ ਦੇ ਟਾਈਮ ਆਏ ਹਨੇਰੀ ਤੂਫਾਨ ਅਤੇ ਭਾਰੀ ਬਰਸਾਤ ਦੇ ਕਾਰਨ ਦਰਖਤ ਦੇ ਕੁਝ ਟਾਹਣੇ ਸਾਡੀ ਝੌਂਪੜੀ ਉੱਤੇ ਡਿੱਗ ਪਏ, ਜਿਸ ਨਾਲ ਸਾਡੀ ਝੌਂਪੜੀ ਟੁੱਟ ਗਈ, ਲੇਕਿਨ ਮੇਰੀ ਅਤੇ ਮੇਰੇ ਬੇਟੇ ਦੀ ਜਾਨ ਬਚ ਗਈ। ਉੱਥੇ ਹੀ ਜੰਗਲਾਤ ਵਿਭਾਗ ਦੇ ਗੁਲਜ਼ਾਰ ਸਿੰਘ ਨੇ ਕਿਹਾ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਦਰਖਤ ਟੁੱਟ ਕੇ ਸੜਕ ਦੇ ਵਿੱਚ ਡਿੱਗ ਗਿਆ ਹੈ। ਅਸੀਂ ਉਸ ਨੂੰ ਕੱਟ ਕੇ ਚੁੱਕ ਕੇ ਸੜਕ ਨੂੰ ਸਾਫ਼ ਕਰ ਰਹੇ ਹਾਂ। ਦਰਖਤ ਡਿੱਗਣ ਨਾਲ ਬਿਜਲੀ ਮਹਿਕਮੇ ਦੇ ਦੋ ਖੰਭੇ ਇਸ ਦੀ ਲਪੇਟ 'ਚ ਆਉਣ ਕਾਰਨ ਡਿੱਗ ਪਏ ਹਨ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਅਸੀਂ ਦਰਖਤ ਨੂੰ ਸੜਕ ਤੋਂ ਹਟਾ ਦਿੱਤਾ ਹੈ ਤਾਂ ਕਿ ਰਾਤ ਨੂੰ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਵੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਮੰਗਲ ਸਿੰਘ। ਅੱਜ ਗੜੇ ਪਏ ਤੇ ਮੀਂਹ ਹਨੇਰਾ।
ਅੱਛਾ।
ਤੇ ਬਚਾਅ ਹੋ ਗਿਆ, ਇੱਥੇ ਤੋਂ ਮੁੰਡਾ ਦਾ ਛੋਟਾ ਨਾਲ ਵਾ, ਤੇ ਦੋਵੇਂ ਅਸੀਂ ਹੈਗੇ ਆਂ ਪਿਓ ਪੁੱਤ ਈ। ਤੇ ਨਾ ਕੋਈ ਬੁਲਾ ਕੇ ਦਿੰਦਾ ਤੇ ਅਸੀਂ ਇੱਥੇ ਰੋਡ ਤੇ।
ਇਹ ਥੱਲੇ ਸੜਕ ਤੇ ਡਿੱਗਾ ਜਾਂ ਉੱਤੇ ਡਿੱਗਾ ਤੁਹਾਡੇ?
ਇਹ ਉੱਤੇ ਡਿੱਗਾ ਤੇ ਇਹ ਉੱਤੋਂ ਨਾ ਸਾਰਾ।
ਕੋਈ ਸੱਟ ਤੇ ਨਹੀਂ ਲੱਗੀ?
ਸੱਟ ਫੇਟ ਕੋਈ ਮਤਲਬ ਵੀ ਉਹ ਥੱਲੇ ਆ ਗਿਆ, ਬਚਾਅ ਹੋ ਗਿਆ।
ਬਚਾਅ ਹੋ ਗਿਆ।
ਗੁਲਜ਼ਾਰ ਸਿੰਘ।
ਕਿਹੜਾ ਮਹਿਕਮਾ ਜੀ ਆਪਣਾ?
ਇਹ ਜੰਗਲਾਤ ਵਿਭਾਗ ਦਾ।
ਕੀ ਗੱਲ ਹੋਈ?
ਇਹ ਭਾਜੀ ਹਨੇਰ ਤੂਫਾਨ ਦੇ ਕਰਕੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਇਹ ਵੀ ਮਹਾਰਾਜ ਨੂੰ ਕੋਈ ਟਾਲ ਨਹੀਂ ਸਕਦਾ ਜਿਹੜਾ ਨੁਕਸਾਨ ਹੋਇਆ।
ਇਹ ਕਿੰਨੇ ਤੱਕ ਡਿੱਗੇ ਹੁਣ ਤੱਕ?
ਹਾਂਜੀ, ਪਿੱਛੇ ਹੁਣ ਬਿਲਕੁਲ ਨਹੀਂ ਡਿੱਗੇ ਆ, ਇੱਥੇ ਆਣ ਕੇ ਨੁਕਸਾਨ ਹੋਇਆ।
ਇੱਥੇ ਨੁਕਸਾਨ ਕੀ ਹੋਇਆ ਹੁਣ ਤੱਕ?
ਇਹ ਜੰਗਲਾਤ ਬੱਤੀ ਵਾਲਾ ਹੋਇਆ ਜੀ।
ਅੱਛਾ।
ਹਾਂਜੀ, ਹਾਂਜੀ।
ਕੋਈ ਜਾਨੀ ਨੁਕਸਾਨ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਭਾਈ।
ਕੀ ਕਹਿਣਾ?
ਉਹ ਕੁਝ ਮਹਾਰਾਜ ਵੱਲੋਂ ਹੀ ਹੈ, ਮਤਲਬ ਕੀ ਹਿਸਾਬ ਕਿਤਾਬ ਜੋ ਹੈ ਉਹਨੂੰ ਉਹੀ ਕਰਨਾ।
ਤੁਸੀਂ ਆਹ ਸਾਫ਼ ਕਰ ਦਿਓ।
ਅਸੀਂ ਤੇ ਮਹਾਰਾਜ ਉਹ ਸਾਫ਼ ਸਫਾਈ ਕਰਨਾ, ਕੋਈ ਜਾਨੀ ਨੁਕਸਾਨ ਨਾ ਹੋਵੇ, ਰਾਤ ਬਰਾਤੇ ਕੋਈ ਵਿੱਚ ਵੱਜ ਨਾ ਜਾਵੇ, ਇਹ ਕਰਕੇ ਰਾਤ ਰਾਹ ਖੋਲ੍ਹਣ ਆਏ ਸੀ।